ਤੇ ਇੱਕ ਮੈਨੂੰ ਥੋੜਾ ਦੇਣਾ, ਮੈਨੂੰ ਦੇਣਾ।
ਪੇਚਕਸ ਫੜ, ਪੇਚਕਸ, ਪੇਚਕਸ ਸਿੱਧਾ ਰੱਖੀ।
ਬਾਸਕਟ ਪਾ- ਕਰ ਦੋ। ਤਾਰਾਂ ਨਿਕਲ ਗਈਆਂ ਇਹਦੀਆਂ ਬਾਹਰ।
ਤਾਰਾਂ ਨਿਕਲੀਆਂ ਜੀ।
ਜਿੱਥੋਂ ਲਵਾ ਕੇ ਲਿਆਏ ਉਹਨਾਂ ਗੜੀ ਨੇ ਕੀਤੀਆਂ ਹੀ ਨਹੀਂ ਵਿੱਚ।
ਸੱਚੀ ਗੱਲ ਹੈ।
ਆ ਇਹਨਾਂ ਮੈਂ ਤਾਂ ਬੈੱਡ ਵੀ ਪਾਤਾ ਜੀ ਅੱਜ। ਉਹਨਾਂ ਬੰਦੇ ਸਾਡੇ ਕਾਲੇ ਹੀ ਬੜੇ ਪਏ ਆ ਤੇ ਆਂਦੇ ਬਾਸਕਟ ਅੱਜ ਪਾ ਕੇ ਥ੍ਰੈਸ਼ਰ ਪਾ ਦੇਣਾ।
ਤੂੰ ਪਰਾਂ ਦੇ ਹਾਂ ਤੂੰ ਤੇ ਮੈਂ ਇਧਰ
ਆਵੇ ਇੱਥੇ।
ਆ ਬਾਸਕਟ ਲਵਾ ਕੇ ਲਿਆਏ ਹਾਂ।
ਹੂੰ।
ਵੇਖੋ।
ਚਲੋ ਮਰੋ, ਤੂੰ ਹੋਰ ਠੋਕਣ ਲੱਗ ਪਿਆ।
ਆ ਤੰਗਲੀ ਦੇ ਪੜਾ ਜਿਹਾ ਲਾਉਂਦੇ ਸਾਰੇ ਕਿ ਨਹੀਂ?
ਚੜ੍ਹ ਤੱਕ
ਕਈ ਕਹਿ ਦਿੰਦੇ ਆ ਵੀ ਕਣਕੋ ਨਹੀਂ ਲਾਈਦਾ, ਕਈ ਕਹਿ ਦਿੰਦੇ ਲਾਈਦਾ।
ਇਹਨੂੰ
ਸਾਡਾ ਇੱਕ ਫੋਰਮੈਨ ਹੀ ਆਂਦਾ ਸੀ ਝੋਨੇ ਝੋਨੇ ਤੇ ਪੜਾ ਲਾਈਦਾ, ਕਣਕ ਤੇ ਨਹੀਂ ਲਾਈਦਾ।
ਇਹ ਤਾਂ
ਤੁਸੀਂ ਦੱਸਿਓ ਭਲਾ ਵੀ ਆ ਕਣਕ ਤੇ ਵੀ ਪੜਾ ਲਾਈਦਾ ਕਿ ਨਹੀਂ ਲਾਈਦਾ? ਆ ਫੋਰਮੈਨ ਆ ਲਾਉਣਾ ਪੜਾ ਜਿਹਾ ਕਿ ਨਹੀਂ?
ਬਿਲਕੁਲ ਜ਼ਰੂਰ ਲਾਵਾਂਗੇ।
ਉਹ ਦੂਜੇ ਇੱਕ ਫੋਰਮੈਨ ਤੇ ਤਾਂ ਨਹੀਂ ਲਾਈਦਾ ਆਹ ਪੜਾ। ਦੱਸੋ।
ਲਾਵਾਂਗੇ।
ਤੁਸੀਂ ਲਾਉਣਾ ਹੈ।
ਹੂੰ।
ਚਲੋ ਬਾਕੀ ਥ੍ਰੈਸ਼ਰ ਪਾ ਕੇ ਫਿਰ ਪਾ ਦੋ, ਪਾ ਦੋ।
ਹਾਂ,
ਉਹ ਤੰਗਲੀਆਂ ਹੀ ਹਟ ਜਾਂਦੀਆਂ ਨਾ ਪਾਉਣ ਲੱਗਿਆ।
ਹੂੰ।
ਤੰਗਲੀਆਂ ਹੀ ਆ ਉੱਤੇ ਚਾਹੀਦੀਆਂ ਕਸਣੀਆਂ। ਸਟਾਵਾ ਕਰਾ ਦੇ ਜਿਹੜਾ। ਹੂੰ।
ਚਲੋ।
ਪਿੰਡ ਜਾਣ ਦੀ ਨਾ ਸੋਚੀ ਉਹਨੇ ਦੇ ਨਾਲ
ਅੱਗੋਂ ਨੱਪ ਉਹ ਬਾਹਰ ਆੜ।
ਜਿੰਨੇ ਦਾ ਦੂਜੀ ਰਿਪੇਅਰ ਨਹੀਂ ਹੁੰਦੀ।
ਬੈਕ ਖਿੱਚ, ਬੈਕ ਖਿੱਚ।
ਬੈਕ।
ਹਾਂ, ਖਿੱਚ ਆ ਕੇ।
ਸਟਾਵਾ ਕਰਾ ਜਿਹੜੀ ਨਹੀਂ ਚੜਾਉਣੀਆਂ ਕਿ ਥੱਲੇ ਰਹਿਣ ਦੇਣੀਆਂ ਈ?
ਹਾਂ। ਖਿੱਚ ਖਿੱਚ ਅੱਗੋਂ।
ਦੱਸਿਓ।
ਹੋਰ ਖਿੱਚ ਖਿੱਚ।
ਹਾਂ।
ਚੱਲ ਉਧਰ ਪਾ ਕੇ ਪਿਛਲੇ ਪਾਸੇ।
ਅੱਗੇ ਗੜੀ ਨੇ ਬੈੱਡ ਦੀ ਤੰਗਲੀ ਨਹੀਂ ਲਾਈ ਇਹਨੇ। ਆਹ ਵੇਖੋ, ਉਦਾਂ ਹੀ ਇਹਦੀ ਬੈੱਡ ਦੀ ਤੰਗਲੀ ਪਈ ਆ।
ਦੱਸਿਓ।
ਹੁਣ ਫਿਰ ਬੈੱਡ ਦੀ ਤੰਗਲੀ ਲਾਉਣ ਜਾਣਾ ਜਵਾਨ ਨੇ।
ਹਾਂ ਬੱਲੇ। ਅਰੇ ਵਾਹ,
ਹਾਂ,
ਹਾਂਜੀ। ਚੱਲ।
ਉਧਰੋਂ ਖਿੱਚ ਪਰਲੇ ਸਾਈਡ, ਹੋਰ ਖਿੱਚ ਬਾਹਰ।
ਹਾਂ।
ਹੋਰ। ਬਸ ਬਸ। ਚੱਲ ਆਉਂਦੇ ਇਧਰ ਥੋੜੀ ਧੱਕ ਮੇਰੇ ਲੱਗੇ।
ਚੜਾ ਦੋ ਫਿਰ।
ਨੱਪ ਕੇ ਉਧਰੋਂ ਹੀ ਪਾ ਕੇ ਚੀਜ਼।
ਬਸ ਕਰੋ ਪ੍ਰਧਾਨ ਜੀ ਹੁਣ।
ਕੋਲੇ ਰੱਖਣ ਦੇ ਨਾ ਮੂੰਹ, ਉਹ ਲਵਾ ਕੇ ਲਿਆਉਣੇ ਪਿੱਤਲ ਦੇ ਬੁੱਚ ਜੇ। ਗਾਂ ਆਪਣਾ ਹੀ ਹੋਰ ਲੈ ਆਈਏ, ਉਹਨੂੰ ਕੀ ਆਂਦੇ, ਰੈਬਰ ਜਿਹਾ, ਮੂਸ ਰੈਬਰ ਜਿਹਾ। ਇੱਕ ਆ ਸ਼ਾਫਟ ਦੀ ਆਂਦੇ ਚੂੜੀ ਥੋੜੀ ਜਿਹੀ ਸਹੀ ਕਰਾ ਕੇ ਲਿਆਉਣੀ।
ਪੈਸਾ ਲਾ ਗਿਆ ਹੈ।
ਇੱਕ ਸ਼ਾਫਟ ਦਾ ਬੈਰਿੰਗ ਢਿੱਲਾ ਨਿਕਲਿਆ, ਇੱਕ ਇਹ ਨਵਾਂ ਪਾ ਦਿੰਨੇ, ਇੱਕ ਸਹੀ ਆ, ਇੱਕ ਚਲਾ ਦਿੰਨੇ ਆ।
ਉਹਨਾਂ ਫੀਡਰ ਵੀ ਚਾੜਤਾ ਹੀ ਭਰਾ
ਤੇ ਇੱਕ ਆ ਵੇਖ, ਇਹਦੀ ਗਰਾਰੀ ਖਰਾਬ,
ਇਹਦੇ ਉਹ
ਆਦਾ
ਇਹਦੇ ਦੰਦੇ ਖਰਾਬ ਆ। ਇਹਨੂੰ ਇਦਾਂ ਦੀ ਮਿਲੀ ਆ ਤੇ ਇਹਨੂੰ ਇਦਾਂ ਦੀ ਵਿੱਚ ਇਹਦੇ ਸੀਟ ਜੀ ਕਢਵਾ ਕੇ ਫਿਰ ਇਹਦੇ ਆਹ ਛੇਕ ਵੀ ਮਰਵਾ ਕੇ ਲਿਆਉਣੇ ਇਹ ਚ। ਹੋਰ ਕੀ ਕਰਵਾ ਕੇ ਲਿਆਉਣਾ ਆਪਾਂ?
ਚਲਾ ਸਾਰੀਆਂ ਸਾਰੀਆਂ ਗੱਲਾਂ ਦੱਸੀ ਜਾਂਦੀਆਂ।
ਆ ਸਟਾਰ ਜੇ ਵੀ ਲੈਣ ਦੇ ਆ।
ਸੀਦੇ ਵਾਲਾ।
ਹਾਂ
ਚੱਲ।
ਹੁਣ ਕੀ ਕਰਨ ਦੇ? ਬ੍ਰੇਕਾਂ ਦੇ
ਹਾਂ, ਬ੍ਰੇਕ ਕਰਨ ਲੱਗੇ ਜੀ।
ਡਿਸਕ ਬ੍ਰੇਕ ਦਾ ਫਾਇਦਾ ਹੈਗਾ ਕਿ ਨਹੀਂ, ਕਿ ਦੂਜੀ ਸਹੀ ਆ?
ਸਾਰੀਆਂ ਸਹੀ ਨਾ ਲੱਗੀ ਜਾਣ ਤਾਂ।
ਸਿੱਧੀ ਲੱਗ ਜੇ ਲੋਹਾ ਦੇ, ਨਾ ਲੱਗੇ ਤੇ ਗੋਹਾ।
ਹਾਂ ਹਾਂ, ਜਿਹੜੀ ਲੱਗ ਜਾ ਸਹੀ ਹੈ।
ਇੱਧਰ ਵੀ ਡੀਆ ਡੋਲੇ ਮੰਨਦੇ ਆ।
ਹੂੰ ਹੂੰ
ਜੇ ਨਾ ਲੱਗੇ ਗੇਅਰ ਤੇ ਤਾਂ ਹੈਗੀ ਨਾ।
ਹਾਂ
ਹੂੰ ਉਹ ਨਹੀਂ ਖਲੋਂਦੀ ਬਾਅਦ ਚ।
ਹਾਂ
ਇਹਨੂੰ ਪੁੱਛ ਪਿਛਲੀ ਵਾਰ
ਤੇ ਕਟਰ ਸੁੱਟ ਦੇ ਥੱਲੇ ਨਹੀਂ ਹੁੰਦੀ ਤੇ।
ਇਹ ਜਵਾਨ ਟਾਇਰ ਲਾਉਣ ਲੱਗੇ ਸੀ ਸੀਜ਼ਨ 'ਚ ਹੀ। ਮੈਂ ਕਿਹਾ ਚਲਾਓ ਇਦਾਂ ਹੀ, ਇਹਨੇ ਫਿਰ ਕਾਲੂ ਨੇ ਉਦਾਂ ਹੀ ਚਲਾਈ। ਇਹ ਕਟਰ ਸੁੱਟ ਦਿੰਦਾ ਸੀ ਜਦੋਂ ਖਿਲਾਰਨੀ ਹੁੰਦੀ ਸੀ।
ਉਹਦੀ ਵੀ ਇੱਕ ਬੰਦ ਹੀ, ਉਹਨੂੰ ਲਈ ਫਿਰਨ ਦੇ।
ਆਹ
ਇੱਦਾਂ ਹੀ ਚਲਾ ਦਿੰਦੇ ਆ।
ਏਦਾਂ ਹੀ ਕੰਮ ਚੱਲੀ ਚੱਲੀ ਜਾਂਦੇ।
ਹੂੰ,
ਨਹੀਂ।
ਠੀਕ ਹੈ, ਲਿਆ ਵੀ ਸਿਸਟਮ ਸਹੀ ਹੈ।
ਆ ਪਿਸਟਨ ਇਹਦਾ ਸਹੀ ਆ,
ਲਿਆ ਫਿਰ ਕਰਕੇ ਪਾਵਾਂਗੇ।
ਪੂਰਾ ਕੱਪਾ ਸਹੀ ਹੈ।
ਲਾਦਰੀ
ਲੈਦਰੀਆਂ ਨਵੀਆਂ ਪੈਣਗੀਆਂ। ਤਾਰ ਜੀ ਫੜ ਕੇ ਸਾਫ਼ ਕਰੀਏ ਵਿੱਚੋਂ।
ਕਿਆ ਬਾਤ।
ਤਾਰ ਫੜ, ਤਾਰ।
ਅਤਾਰ ਅਤਾਰ।
ਰਫਤਾਰ।
ਬਾਸਕਟ ਫਿੱਟ ਕਾ ਹੋ ਗਈ ਤੁਹਾਡੀ?
ਹਾਂਜੀ ਹਾਂਜੀ।
ਮੈਂ ਆ ਪੁੱਟਾ ਫਿਰ ਓਏ।
ਪੂਰੀ ਹੋ ਗਈ ਸਹੀ ਜਮਾ।
ਹਾਂ, ਪੱਟ।
ਹਾਂ, ਬਹੁਤ ਵਧੀਆ।
ਆ ਵੀ ਗੇਅਰ ਪਾਉਣਾ।
ਇਹਨੂੰ ਸਕੋਟ ਪਾਉਣੇ ਹੋ?
ਇਸ ਟਾਈਮ ਕੀ ਲਿਆ?
ਨਹੀਂ ਪਾਉਣਾ, ਪਾਉਣਾ।
ਆ ਵੀ ਬੈਰਿੰਗ ਵੀ ਟੁੱਟਾ ਜਿਹਾ ਅੰਦਰੋਂ।
ਬੈਰਿੰਗ ਵੀ ਟੁੱਟੇ ਨੇ, ਪਾਉਣੇ ਨੇ।
ਮੁੰਗੜੀ ਲਿਆ ਫਿਰ ਫੁੱਲ ਆ ਪੁੱਟ ਕੇ ਪਹਿਲਾਂ।
ਜੋ ਸਕੂਲ
ਛੈਣੀ ਫੜਾ ਇਧਰ, ਛੈਣੀ ਨੇ ਪੁੱਟ ਦੇਣੇ।
ਉਹ ਰੇਲ ਦਾ ਕੀ ਕਰਨਾ ਯਾਰ?
ਹਾਂ, ਰੇਲ ਗੱਡੀ ਨਵੀਂ ਪਾਉਣੇ।
ਸਵੇਰੇ ਗੇਰ ਰੇਲ ਪਾਉਂਦੇ ਨਵੀਂ
ਹੈਂ,
ਨਵੀਂ ਪਾਉਣਾ ਰੇਲ।
ਇਹਦਾ ਇੰਨੀ ਕੁ ਵੱਢ ਕੇ ਅੱਧੀ ਕੁ ਗੱਡੀ ਨਹੀਂ ਕਰਵਾ ਦਈਏ, ਸਾਰੀ ਸਟੀਲ ਦੀ ਹੈ।
ਮੈਂ ਵੀਡੀਓ ਚ ਦਿਖਾਉਣਾ ਗੇਅਰ ਫੇਰ ਲੋਕੀ ਆਖਣਗੇ ਵੀਡੀਓ ਚ ਵਿਖਾਉਣਾ ਹੀ ਨਹੀਂ ਲਾਇਆ ਹੋਵੇ ਗੇਅਰ ਤੇ ਚਲਾਉਣਾ।
ਹੂੰ ਆ ਛੇ ਜਿਹੇ ਹੋ ਗਏ, ਫਿਰ ਪੈਡ ਅੜਨੇ ਇੱਥੇ ਰੇਲ ਤੇ।
ਆ ਗਰਾਰੀ ਨਹੀਂ
ਕਿਹੜੀ ਉੱਥੇ ਆਰੀ ਫਿਰ ਆਰੀ।
ਆਹ ਚੈਨ ਸਹੀ ਆ, ਦੂਜੀ ਖਰਾਬ ਆ। ਇਹਦੇ ਪੈਡ ਵੀ ਸਹੀ ਆ ਉਹਦੇ। ਆ ਕਿੱਦਾਂ ਏ ਡਿਸਕ ਸਹੀ ਆ?
ਸਹੀ ਆ ਪੂਰੀ ਮਸ਼ੀਨ ਪਿੱਛੋਂ ਚੱਕੀ ਜਾਊਗੀ।
ਇਹ ਸਹੀ ਹੈ ਜੀ।
ਚੁੱਕੀ ਜਾਂਦੀ ਨਾ ਇਹ?
ਹਾਂਜੀ ਹਾਂਜੀ, ਬਹੁਤ ਵਧੀਆ।
ਉਹਦਾ ਪਤਾ ਨਹੀਂ ਉਹ ਚੁੱਕੀ ਜਾਂਦੀ ਕਿ ਨਹੀਂ, ਇਹ ਚੁੱਕੀ ਜਾਂਦੀ ਹੈ ਨਾ ਪਿੱਛੋਂ।
ਉਹ ਡਬਲ ਪੈਂਡਲ ਹੈ, ਉਹ ਬ੍ਰੇਕ ਤੇ ਘੁੰਮਦੀ ਆ ਇੱਕ ਸਾਈਡ ਤੋਂ।
ਉਹ ਵਾਲੀ।
ਹਾਂ।
ਠੀਕ ਆ। ਨਵਾਂ ਫੋਰਮ ਇਹ ਨਵਾਂ ਫੋਰਮੈਨ ਇੱਕ ਹੋਰ ਆ ਗਿਆ।
ਇੱਧਰ ਫੋਰਮੈਨ ਲੱਗਿਆ ਹੋਇਆ ਥੋੜਾ ਉਹਨੂੰ।
ਉਹਦਾ ਥੋੜਾ ਉਹ ਐਲਕੀ ਖੋਲੀ।
ਗੱਲ ਕੀ ਕਰ ਢਿੱਲੀ ਸੱਚ।